ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਆਂਗੇ, ਕੁਝ ਕਿਸਾਨ ਵੀਰਾਂ ਦੇ ਫੋਨ ਆਉਂਦੇ ਨੇ ਸਾਨੂੰ ਵੀ ਅਸੀਂ ਮਸ਼ਰੂਮ ਦਾ ਕੰਮ ਕਰਨਾ ਚਾਹੁੰਦੇ ਆ, ਕਿੱਥੋਂ ਸ਼ੁਰੂ ਕਰੀਏ, ਕਿੰਨੇ ਕੁ ਅਸੀਂ ਬੈਗ ਰੱਖੀਏ, ਜਾਂ ਸ਼ੈੱਡ ਬਣਾਉਣ ਦੀ ਜ਼ਰੂਰਤ ਹੈਗੀ ਹੈ ਸਾਨੂੰ, ਕੋਈ ਸਾਡੇ ਘਰੇ ਬਰਾਂਡਾ ਖਾਲੀ ਪਿਆ, ਕਿਸੇ ਦੇ ਘਰੇ ਰੂਮ ਖਾਲੀ ਪਿਆ, ਵੀ ਅਸੀਂ ਉਹ 'ਚ ਵੀ ਰੱਖ ਸਕਦੇ ਆਂਗੇ। ਤਾਂ ਬਾਈ ਆਪਾਂ ਨੂੰ ਜਿਹੜਾ ਇਹਦੇ ਖਾਤਰ ਸ਼ੈੱਡ ਹੈ ਉਹ ਬਣਾਉਣ ਦੀ ਕੋਈ ਖਾਸ ਜ਼ਰੂਰਤ ਨਹੀਂ ਹੈਗੀ। ਤੁਸੀਂ ਆਪਣੇ ਘਰ ਦੇ ਰੂਮ ਦੇ ਵਿੱਚ ਜਾਂ ਬਰਾਂਡੇ ਦੇ ਵਿੱਚ ਕਿਤੇ ਵੀ ਰੱਖ ਸਕਦੇ ਹੋ। ਬਸ ਇੰਨਾ ਕੁ ਵੀ ਉਹਦੀ ਹਵਾ ਕ੍ਰਾਸਿੰਗ ਹੁੰਦੀ ਹੋਵੇ ਤੇ ਉਹਨੂੰ ਤੁਸੀਂ ਕਵਰ ਕਰ ਲਿਓ ਇੱਕ ਕਾਗਜ਼ ਵਗੈਰਾ, ਜਿਵੇਂ ਆਪਣੇ ਸ਼ੈੱਡ ਕਰੇ ਹੋਏ ਨੇਗੇ। ਜੇਕਰ ਤੁਹਾਡੀ ਸਲਾਹ ਹੈਗੀ 2000 3000 ਬੈਗ ਰੱਖਣ ਦੀ, ਤਾਂ ਤੁਸੀਂ ਸ਼ੈੱਡ ਉਸ ਅਕੋਰਡਿੰਗ ਕਸਟਮਾਈਜ਼ ਕਰ ਸਕਦੇ ਹੋ। ਬਾਕੀ ਜੇਕਰ ਕਿਸੇ ਵੀਰ ਲਵੇ, ਭਰਾ ਲਵੇ ਕੋਈ ਥਾਂ ਘੱਟ ਹੈ, ਨਹੀਂ ਫਿੱਟ ਬੈਠ ਰਿਹਾ 1000 ਕੁ ਬੈਗ ਦਾ ਥਾਂ, ਤਾਂ ਜਿਹੜਾ ਮੈਂ 2020 ਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਪਹਿਲੇ ਸਾਲ ਕਰਿਆ ਸੀਗਾ 42 ਬਾਈ 35 ਦਾ, 42 ਫੁੱਟ ਲੰਬਾਈ, 35 ਫੁੱਟ ਚੌੜਾਈ, ਜਿਹਦੇ ਵਿੱਚ 5 ਫੁੱਟ ਚੌੜੇ ਬੈੱਡ ਸੀਗੇ ਤੇ 2 ਤੋਂ 2.5 ਫੁੱਟ ਚੌੜੀਆਂ ਨੇ ਰਾਹਦਾਰੀਆਂ ਸੀਗੀਆਂ, ਜਿਹਨਾਂ ਵਿੱਚ ਆਪਾਂ ਤੁਰਨਾ ਹੁੰਦਾ ਹੈਗਾ। ਉਹਦੇ ਵਿੱਚ ਤੁਹਾਡਾ 1000 ਕੁ ਬੈਗ, 800-900 ਬੈਗ ਟਿਕ ਜੂਗਾ ਆਰਾਮ ਨਾਲ, ਤੇ ਤੁਸੀਂ ਆਪਣਾ ਜਿਹੜਾ ਮਸ਼ਰੂਮ ਦਾ ਇੱਕ ਪਹਿਲਾ ਐਕਸਪੀਰੀਅੰਸ ਹੈ ਉੱਥੋਂ ਹੀ ਕਰ ਸਕਦੇ ਹੋ। ਬਾਕੀ ਕਈ ਵੀਰਾਂ ਦੇ ਫੋਨ ਆਉਂਦੇ ਵੀ ਇਹ ਪ੍ਰੋਫਿਟ ਵਾਲਾ ਧੰਦਾ ਹੈਗਾ ਜਾਂ ਕਿਵੇਂ ਆ ਬਾਈ। ਜੇਕਰ ਤੁਸੀਂ ਪਹਿਲੇ ਸਾਲ ਕਰਨਾ ਚਾਹੁੰਦੇ ਹੋ, ਮੇਰੇ ਅਕੋਰਡਿੰਗ ਤੁਸੀਂ ਪਹਿਲੇ ਸਾਲ ਕੋਈ ਪ੍ਰੋਫਿਟ ਵਗੈਰਾ ਲਾਲਚ ਨਾ ਕਰਕੇ ਚੱਲੋ। ਪਹਿਲੇ ਸਾਲ ਤੁਸੀਂ ਸਿਰਫ ਇੱਕ ਇਹ ਨੀਤੀ ਨਾਲ ਚੱਲੋ ਵੀ ਅਸੀਂ ਗਰੋ ਕਰਨਾ ਸਿੱਖਣਾ ਹੈ, ਸਾਨੂੰ ਗਰੋ ਕਰਨੀ ਆਉਣੀ ਚਾਹੀਦੀ ਹੈ। ਤੁਸੀਂ ਮਾਰਕੀਟ ਦਾ ਢਾਂਚਾ ਦੇਖੋ, ਕਿੱਦਾਂ ਦੀ ਮਾਰਕੀਟ ਹੈ ਜਿਹੜੀ ਉਹ ਚੱਲ ਰਹੀ ਹੈਗੀ, ਕੀ ਰੇਟ ਵਗੈਰਾ ਮਿਲ ਰਹੇ ਨੇ, ਕਿਹੜੇ ਦਿਨਾਂ 'ਚ ਕੀ ਰੇਟ ਚੱਲ ਰਿਹਾ ਹੈਗਾ। ਮੈਂ ਆਪਣਾ ਕੰਮ 2020 ਤੋਂ ਸ਼ੁਰੂ ਕਰਿਆ ਹੋਇਆ ਤੇ ਹੁਣ 2025 ਚੱਲ ਰਿਹਾ ਹੈਗਾ। 2020 ਤੋਂ 25 ਤੱਕ ਮੇਰੇ ਜਿੰਨੇ ਵੀ ਸੀਜ਼ਨ ਚੱਲੇ ਸੀਗੇ, ਮੇਰੇ ਲਈ ਸਭ ਦਾ ਇੱਕ ਰਿਕਾਰਡ ਡਾਟਾ ਪਿਆ ਹੈਗਾ। ਉਹਦੇ ਵਿੱਚ ਮੈਂ ਸਾਰਾ ਲਿਖਿਆ ਹੋਇਆ ਕਿਹੜੇ ਦਿਨ ਕਿੰਨੀ ਮਸ਼ਰੂਮ ਤੇ ਕੀ ਰੇਟ ਲੱਗੀ ਹੈ, ਜਿਹਦੇ ਨਾਲ ਆਪਾਂ ਨੂੰ ਇੱਕ ਐਨਾਲਿਸਿਸ ਹੁੰਦਾ ਹੈਗਾ ਵੀ ਆਪਣੀ ਆਹ ਦਿਨਾਂ 'ਚ ਆਹ ਰੇਟ ਲੱਗੀ ਹੈ, ਤੇ ਇੱਕ ਸੀਜ਼ਨ ਹੈ ਜਿਹੜਾ ਉਹ ਵੀ ਸੰਕੇਤ ਦੇ ਜਾਂਦਾ ਵੀ ਇਸ ਵਾਰ ਸੀਜ਼ਨ ਚੰਗਾ ਲੱਗ ਰਿਹਾ, ਇਸ ਵਾਰ ਸੀਜ਼ਨ ਮੰਦਾ ਲੱਗ ਰਿਹਾ ਹੈਗਾ। ਬਾਕੀ ਤੁਹਾਡੀ ਜਿਹੜਾ ਰੇਟ ਹੈ ਇਹ ਕੁਆਲਿਟੀ ਦੇ ਉੱਪਰ ਡਿਪੈਂਡ ਹੈ ਤੇ ਡਿਮਾਂਡ ਦੇ ਉੱਪਰ। ਕਈ ਵੀ ਸਾਡੇ ਲਈ ਫਾਰਮ ਤੇ ਵੀ ਆਉਂਦੇ ਨੇ ਜਾਂ ਫੋਨ ਕਰਦੇ ਨੇ ਵੀ ਬਾਈ ਅਸੀਂ ਨਾ ਤੂੜੀ ਭਿਉਂਈ ਬੈਠੇ ਹਾਂ, ਸਾਨੂੰ ਬੀਜ ਚਾਹੀਦਾ ਕਿਲੋ 2 ਕਿਲੋ। ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਵੀ ਤੁਸੀਂ ਆਪਣਾ ਤੂੜੀ ਵਗੈਰਾ ਕਿੱਦਾਂ ਭਿਉਂਈ ਹੈ, ਤਾਂ ਹੁਣ YouTube ਤੋਂ ਦੇਖ ਕੇ ਜਿੱਦਾਂ ਆਪਾਂ ਢੀਂਗਰੀ ਮਸ਼ਰੂਮ ਦੀ ਤੂੜੀ ਆਪਾਂ ਕਹਿੰਦੇ ਹਾਂ ਵੀ 72 ਘੰਟੇ ਭਿਉਂ ਕੇ ਆਪਾਂ ਸਿੰਪਲ ਉਹਦੇ ਵਿੱਚ ਢੀਂਗਰੀ ਬੀਜ ਦਿੰਦੇ ਹਾਂ। ਤਾਂ ਵੀਰੇ ਜਿਹੜਾ ਉਹ ਢੀਂਗਰੀ ਬੀਜ ਦਾ ਜਿਹੜਾ ਬਿਜਾਈ ਕਰਨ ਦਾ ਤਰੀਕਾ ਹੈਗਾ ਉਹ ਉਹਦਾ ਵੱਖਰਾ ਹੈਗਾ। ਉਹ ਸਿੰਪਲ ਤੂੜੀ ਭਿਉਂ ਕੇ ਆਪਾਂ ਕਰ ਸਕਦੇ ਹਾਂ, ਬਟ ਜਿਹੜੀ ਬਟਨ ਮਸ਼ਰੂਮ ਜਿਹੜੀ ਆਪਾਂ ਉਗਾਉਂਦੇ ਹਾਂ, ਇਹਦੀ ਤੂੜੀ ਗਾਲਣ ਦਾ ਤਰੀਕਾ ਵੱਖਰਾ ਹੈਗਾ। ਇਹਦੀ ਤੂੜੀ ਜਿਹੜੀ ਹੈ ਤਿੰਨ ਤਰੀਕੇ ਨਾਲ ਗਾਲਣ ਲੱਗ ਗਈ ਹੁਣ। ਪਹਿਲਾ ਹੈਗਾ ਲੌਂਗ ਮੈਥਡ, ਜਿਹਦੇ ਨਾਲ 30 ਤੋਂ 35 ਦਿਨ ਲੱਗ ਜਾਂਦੇ ਨੇਗੇ, ਤੇ ਦੂਜਾ ਹੈਗਾ ਗਾ ਜ਼ੀਰੋ ਪੋਲੀਟਨਲ ਮੈਥਡ, ਜਿਹਦੇ ਵਿੱਚ ਉਹ ਪਾਈਪਾਂ ਲੈ ਕੇ, ਮੰਨ ਲਓ ਵੀ ਆਪਣੇ ਲਈ ਤਿੰਨ ਨੀਚੇ ਹੁੰਦੀਆਂ, ਦੋ ਉੱਪਰ, ਛੇ ਪਾਈਪਾਂ ਹੁੰਦੀਆਂ ਨੇਗੀਆਂ। ਛੇ ਪਾਈਪਾਂ ਲੈ ਕੇ ਉਹਦੇ ਵਿੱਚ ਹੋਲ ਕੱਢੇ ਹੁੰਦੇ ਨੇ, ਉਹ ਰੱਖ ਦਿੰਦੇ ਆ। ਇੱਕ ਹੈਗਾ ਸ਼ਾਰਟ ਮੈਥਡ। ਸ਼ਾਰਟ ਮੈਥਡ ਜਦੋਂ ਆਪਾਂ ਟਨਲ ਵਗੈਰਾ, ਜੇ ਤੁਹਾਨੂੰ ਵੀ ਪਿੱਛੇ ਵੀਡੀਓ ਪਾਈਆਂ ਹੋਈਆਂ ਆਪਣੀਆਂ, ਉਹ ਮੈਥਡ ਆ ਗਿਆ। ਇਹ ਤਿੰਨੋਂ ਮੈਥਡਾਂ ਨਾਲ ਇਹਦੀ ਤੂੜੀ ਜਿਹੜੀ ਉਹ ਗਾਲੀ ਜਾਂਦੀ ਹੈਗੀ। ਬਾਕੀ ਜਿਹੜੀ ਤੂੜੀ ਹੁੰਦੀ ਆ ਬਾਈ, ਉਹ ਆਪਣੀ ਵੀਟ ਸਟਰਾ ਹੁੰਦੀ ਹੈ, ਉਹ ਪ੍ਰੋਪਰ ਵਧੀਆ ਚੰਗੇ ਤਰੀਕੇ ਦੀ ਹੋਣੀ ਚਾਹੀਦੀ ਹੈ। ਮੀਨਸ ਕਿ ਇਹ ਨਹੀਂ ਵੀ ਕਿਤੋਂ ਗਿੱਲੀ ਹੋਈ ਸਲਾਬੀ ਹੋਈ ਤੂੜੀ ਆਪਾਂ ਚੱਕ ਲਈਏ ਤੇ ਆਪਾਂ ਨੂੰ ਗਾਲਣ ਪੈ ਜਾਈਏ, ਉੱਦਾਂ ਨਹੀਂ ਕੰਮ ਚੱਲਦਾ ਹੈਗਾ। ਇਹ ਪ੍ਰੋਪਰ ਜਿਹੜੀ ਆਪਣੀ ਤੂੜੀ ਚੰਗੀ ਚਮਕ ਵਾਲੀ ਹੁੰਦੀ ਹੈ, ਉਹਦੇ ਨਾਲ ਜਿਹੜੀ ਕੰਪੋਸਟ ਰੈਡੀ ਹੁੰਦੀ ਹੈ। ਤੇ ਜਿਹੜੀ ਕੰਪੋਸਟ ਹੈ, ਇਹ 10 ਕਿਲੋ ਦਾ ਲਿਫਾਫਾ ਹੁੰਦਾ ਜਿਹੜਾ ਤੁਹਾਨੂੰ ਫਾਰਮ ਤੋਂ ਮਿਲ ਸਕਦਾ ਹੈਗਾ ਔਨ ਸਾਈਟ। ਤੇ ਜਿਹੜੇ ਕਿਸਾਨ ਵੀਰ ਆਪਣੀ ਮਸ਼ਰੂਮ ਦੀ ਖੇਤੀ ਪਹਿਲੀ ਵਾਰੀ ਕਰਨਾ ਚਾਹੁੰਦੇ ਨੇ, ਉਹਨਾਂ ਲਈ ਹੁਣ 15 ਅਕਤੂਬਰ ਤੋਂ ਬਾਅਦ ਜਿਹੜਾ ਸਮਾਂ ਗਾ ਉਹ ਬਿਲਕੁਲ ਸਹੀ ਹੈ, ਕਿਉਂਕਿ ਟੈਂਪਰੇਚਰ ਜਿਹੜਾ ਉਹ ਆਟੋਮੈਟਿਕਲੀ ਡਾਊਨ ਜਾਣ ਲੱਗ ਗਿਆ ਰਾਤ ਨੂੰ, ਤੇ ਦਿਨ ਦਾ ਟੈਂਪਰੇਚਰ ਵੀ ਕੋਈ ਬਹੁਤਾ ਉੱਪਰ ਨਹੀਂ ਜਾਂਦਾ, ਕਿਉਂਕਿ ਜਿਹੜਾ ਕੰਪੋਸਟ ਵਿੱਚ ਬੀਜ ਵਗੈਰਾ, ਬੀਜ ਨੂੰ ਮਾਈਸੀਲੀਅਮ ਰਨ ਕਰਨ ਲਈ ਜਿਹੜਾ ਟੈਂਪਰੇਚਰ ਚਾਹੀਦਾ ਹੈਗਾ, ਉਹ 25 ਡਿਗਰੀ ਮੈਕਸੀਮਮ ਚਾਹੀਦਾ ਹੈਗਾ, 20 ਤੋਂ 25 ਡਿਗਰੀ ਦੇ ਵਿੱਚ ਵਿੱਚ। ਤਾਂ ਆਪਣੇ ਮਾਈਸੀਲੀਅਮ ਰਨ ਕਰਨ ਖਾਤਰ ਇਹ ਜਿਹੜਾ ਟੈਂਪਰੇਚਰ ਹੈ ਬਹੁਤ ਹੀ ਵਧੀਆ ਹੈਗਾ, ਤੇ ਅਸੀਂ ਵੀ ਆਪਣੀ 18 ਜਾਂ 19 ਤਰੀਕ ਨੂੰ ਸਪਾਉਨਿੰਗ ਕਰ ਦੇਣੀ ਹੈ। ਬਟ ਹੁਣ ਉਹ ਨੈਚੁਰਲ ਤਰੀਕੇ ਨਾਲ ਤੁਹਾਡੀ ਮਸ਼ਰੂਮ ਜਿਹੜੀ ਗਰੋ ਹੋ ਸਕਦੀ ਹੈਗੀ। ਆਪਣਾ ਤੁਸੀਂ 15 ਅਕਤੂਬਰ ਤੋਂ ਲੈ ਕੇ 10-12 ਨਵੰਬਰ ਤੱਕ ਤੁਸੀਂ ਬਿਜਾਈ ਕਰ ਸਕਦੇ ਹੋ ਆਪਣੀ ਮਸ਼ਰੂਮ ਦੀ। ਤੇ ਜਿਹੜਾ ਉਸ ਤੋਂ ਬਾਅਦ ਆਪਣੇ ਕਈ ਵੀਰ ਪੁੱਛ ਰਹੇ ਨੇ ਵੀ ਕੋਕੋਪੀਟ ਵਗੈਰਾ ਦਾ ਕੀ ਇਹਦੇ ਵਿੱਚ ਵਰਤੋਂ ਹੁੰਦੀ ਹੈ, ਕਿੱਥੇ ਵਰਤੀ ਜਾਂਦੀ ਹੈ। ਜਿਹੜੀ ਕੋਕੋਪੀਟ ਆ ਬਾਈ, ਜਦੋਂ ਤੁਸੀਂ ਸਪਾਉਨਿੰਗ ਕਰਤੀ, ਕੰਪੋਸਟ ਦੇ ਬੈਗ ਲਿਆ ਕੇ ਰੱਖਤੇ, ਤਾਂ ਉਸ ਤੋਂ 10 ਤੋਂ 12 ਜਾਂ 15 ਦਿਨਾਂ ਬਾਅਦ ਤੁਹਾਡੇ ਬੈਗ ਨੇ ਜਿਹੜੇ ਵਾਈਟ ਹੋ ਜਾਣਗੇ, ਮਾਈਸੀਲੀਅਮ ਰਨ ਹੋ ਜਾਊਗਾ। ਤੇ ਉਸ ਤੋਂ ਬਾਅਦ ਉਹ ਜਿਹੜਾ ਬੈਗ ਦਾ ਹਾਰਡ ਪੈਣ ਉੱਪਰਲਾ ਜਿਹੜਾ ਕਰੜੀ ਹੋਈ ਹੁੰਦੀ ਕੰਪੋਸਟ, ਆਪਾਂ ਸਖਤ ਕਹਿ ਦਿੰਦੇ ਆ, ਉਹਨੂੰ ਬ੍ਰੇਕ ਕਰੋ ਆਪਦਾ ਹੱਥਾਂ ਨਾਲ, ਤੇ ਬ੍ਰੇਕ ਕਰਕੇ ਉਹਦੇ ਉੱਪਰ 1.5 ਤੋਂ 2 ਇੰਚ ਕੋਕੋਪੀਟ ਨੂੰ ਪਹਿਲਾਂ ਗਿੱਲੀ ਕਰਨਾ ਪੈਂਦਾ, ਕੇਸਿੰਗ ਬਣ ਜਾਂਦੀ ਉਹਦੀ, ਤੇ ਉਹਨੂੰ ਪਾਉਣਾ ਸ਼ੁਰੂ ਕਰ ਦਿਓ 1.5 ਤੋਂ 2 ਇੰਚ। ਤੇ ਉਦੋਂ ਬਾਅਦ ਹਫਤਾ ਤੁਸੀਂ ਉਹਨੂੰ ਪ੍ਰੋਪਰ ਟੈਂਪਰੇਚਰ 25 ਡਿਗਰੀ ਤੱਕ ਹੀ ਰੱਖਣਾ ਗਾ, ਤੇ ਉਹਦੇ 'ਚ ਜਿਹੜਾ ਮਾਈਸੀਲੀਅਮ ਉਹ ਰਨ ਹੋਣਾ ਸ਼ੁਰੂ।